ਤਾਂ ਇਸ ਵੇਲੇ ਮੇਰੇ ਨਾਲ ਮੌਜੂਦ ਨੇ ਰੇਸ਼ਮ ਸਿੰਘ ਅਨਮੋਲ ਸਰ। ਤੁਸੀਂ ਹੁਣ ਰਾਜਵੀਰ ਜਵੰਦਾ ਨੂੰ ਮਿਲਣ ਆਏ ਹੋ, ਕੀ ਕਹਿਣਾ ਚਾਹੋਗੇ?
ਅ, ਪਹਿਲਾਂ ਤਾਂ ਜੀ ਸਾਰੇ ਅਰਦਾਸ ਕਰਦੇ ਹਾਂ ਸੱਚੇ ਪਾਤਸ਼ਾਹ ਅੱਗੇ। ਹੁਣ ਵੀ ਮੈਂ ਦਰਬਾਰ ਸਾਹਿਬ ਤੋਂ ਆ ਰਿਹਾ। ਸਾਡੀ ਸੇਵਾ ਚੱਲ ਰਹੀ ਹੈ ਉੱਥੇ ਖੇਤ ਪੱਧਰੇ ਕਰਨ ਦੀ ਤੇ ਡੀਜ਼ਲ ਦੀ ਸੇਵਾ ਚੱਲ ਰਹੀ ਹੈ ਕਾਫੀ ਦਿਨਾਂ ਤੋਂ। ਕੱਲ੍ਹ ਜਿੱਦਾਂ ਇਨਫੋਰਮੇਸ਼ਨ ਮਿਲੀ, ਮੈਂ ਸੋਚਿਆ ਸ਼ਾਇਦ ਫੇਕ ਹੈ। ਜਦੋਂ ਪਤਾ ਲੱਗਿਆ ਫਿਰ ਦਰਬਾਰ ਸਾਹਿਬ ਜਾ ਕੇ ਅਰਦਾਸ ਕਰਕੇ ਆਏ ਹਾਂ। ਟੀਮ ਸਾਡੀ ਉੱਥੇ ਲੱਗੀ ਹੋਈ ਹੈ, ਸੇਵਾ ਚੱਲ ਰਹੀ ਹੈ ਉੱਦਾਂ ਹੀ। ਤੇ ਮੈਂ ਕੁਝ ਲੋਕਾਂ ਨੂੰ ਰਿਕੁਐਸਟ ਕਰਨੀ ਚਾਹੁੰਦਾ, ਮੇਰੇ ਵਰਗੇ ਮੂਰਖਾਂ ਨੂੰ, ਜਿਹੜੇ ਫੇਕ ਫੋਟੋਆਂ ਪਾ ਕੇ ਏ ਆਈ ਨਾਲ ਐਡਿਟ ਕਰਕੇ ਆਰ ਆਈ ਪੀ ਲਿਖ ਕੇ ਟੀ ਆਰ ਪੀ ਲਈ, View ਦੇ ਲਈ, ਕਿਸੇ ਦਾ ਪਲੀਜ਼ ਕਿਸੇ ਦੇ ਦਰਦ ਦਾ ਮਜ਼ਾਕ ਨਾ ਯਾਰ ਬਣਾਓ। ਜਿਹਦੇ ਤੇ ਬੀਤਦੀ ਹੈ ਉਹਨਾਂ ਦੇ ਪਰਿਵਾਰ ਬਾਰੇ ਸੋਚੋ ਕੀ ਬੀਤ ਰਹੀ ਹੈ ਉਹਨਾਂ ਦੇ ਚਾਹਣ ਵਾਲਿਆਂ ਤੇ। ਪਲੀਜ਼ ਕਿਸੇ ਦੇ ਦੁੱਖ ਦਾ ਮਜ਼ਾਕ ਨਾ ਬਣਾਓ। ਹਜੇ ਇੱਦਾਂ ਦੀ ਕੋਈ ਗੱਲ ਨਹੀਂ, ਭਰਾ ਸਾਡਾ ਥੋੜ੍ਹੀ ਜਿਹੀ ਇੰਪਰੂਵਮੈਂਟ ਹੋਈ ਹੈ। ਮੇਰੀ ਕਨਵਰ ਬਾਈ ਨਾਲ ਗੱਲ ਹੋਈ ਸੀ, ਮੈਂ ਉਹਨਾਂ ਦਾ ਵੀਡੀਓ ਵੀ ਦੇਖਿਆ ਸੀ ਕਿ ਜਿਹੜੇ ਇਲਾਕੇ ਦੇ ਵਿੱਚ ਕੋਈ ਅਵਾਰਾ ਪਸ਼ੂ ਨਾਲ ਐਕਸੀਡੈਂਟ ਹੁੰਦਾ, ਉਹਦੇ ਨਾਲ ਜਿਹੜਾ ਲੋਕਲ ਪ੍ਰਸ਼ਾਸਨ ਹੈ, ਚਾਹੇ ਐਸ ਡੀ ਐਮ ਹੈ, ਡੀ ਸੀ ਹੈ ਜਾਂ ਹੋਰ ਜ਼ਿੰਮੇਵਾਰ ਬੰਦੇ ਹੈ, ਉਹਨਾਂ ਤੇ ਐਫ ਆਈ ਆਰ ਹੋਣੀ ਚਾਹੀਦੀ ਹੈ, ਤਾਂ ਜਾ ਕੇ ਇਹ ਹਾਦਸੇ ਰੁਕਣਗੇ। ਸਾਡੇ ਦੇਸ਼ ਦੇ ਵਿੱਚ ਗੂਗਲ ਕਰਕੇ ਦੇਖੋ, ਇੰਨੇ ਵਰਲਡ ਵਾਰ 'ਚ ਨਹੀਂ ਲੋਕੀ ਮਰੇ ਜਿੰਨੇ ਐਕਸੀਡੈਂਟਾਂ 'ਚ ਮਰ ਰਹੇ ਨੇ, ਸਪੈਸ਼ਲੀ ਅਵਾਰਾ ਪਸ਼ੂਆਂ ਕਰਕੇ ਜਿੰਨੇ ਲੋਕੀ ਮਰ ਰਹੇ ਆ। ਇਹਦੇ ਲਈ ਇੱਕ ਕਾਨੂੰਨ ਵੀ ਬਣਨਾ ਚਾਹੀਦਾ ਤੇ ਆਪਾਂ ਅਰਦਾਸ ਵੀ ਕਰ ਰਹੇ ਹਾਂ, ਪਰ ਇਹਦੇ ਬਾਰੇ ਵੀ ਧਿਆਨ ਦੇਣਾ ਸਾਡਾ ਬਣਦਾ।
ਰੇਸ਼ਮ ਜੀ, ਦੇਖਿਆ ਜਾਏ ਤੇ Punjab ਤੇ ਲਗਾਤਾਰ ਜਿਹੜਾ ਕਿ ਦੁੱਖਾਂ ਦਾ ਪਹਾੜ ਟੁੱਟਿਆ ਹੋਇਆ, ਪਹਿਲਾਂ ਹੜ੍ਹਾਂ ਦੀ ਹਾਲਾਤ, ਉਸ ਤੋਂ ਪਹਿਲਾਂ ਜਸਵਿੰਦਰ ਭੱਲਾ ਜੀ ਤੇ ਹੁਣ ਰੀਸੈਂਟਲੀ ਚਰਨਜੀਤ ਅਹੂਜਾ ਜੀ, ਇਸ ਦੇ ਬਾਰੇ ਕੀ ਕਹਿਣਾ ਚਾਹੋਗੇ? ਤੇ ਹੁਣ ਰਾਜਵੀਰ ਜਵੰਦਾ ਦੀ ਜੋ ਕਿ ਨਾਜ਼ੁਕ ਹਾਲਤ ਚੱਲ ਰਹੀ ਹੈ।
ਹਾਂਜੀ, ਖਾਨ ਸਾਹਿਬ ਦੇ ਮਾਤਾ ਜੀ ਵੀ ਮੈਂ ਸੁਣਿਆ ਉਹ ਵੀ ਐਕਸਪਾਇਰ ਹੋਏ ਆ। ਪਤਾ ਨਹੀਂ ਸ਼ਾਇਦ ਨਜ਼ਰ ਲੱਗੀ ਹੈ Punjab ਨੂੰ ਕਿਸੇ ਦੀ। ਪਹਿਲਾਂ ਫਲੱਡ ਆਏ, ਹਜੇ ਫਲੱਡ ਤੋਂ ਉੱਪਰ ਉੱਠਿਆ ਨਹੀਂ Punjab, ਉੱਥੇ ਉਲਝੇ ਹੋਏ ਆ। ਬਾਕੀ ਇੱਕ ਤਾਂ ਇਹ ਹੈ ਕਿ ਆਪਾਂ ਨੂੰ ਸਾਰਿਆਂ ਨੂੰ ਆਪਣੇ ਨਾਲ ਖੜਨਾ ਚਾਹੀਦਾ। ਦੁੱਖ ਸੁੱਖ 'ਚ ਖੜ੍ਹ ਵੀ ਰਹੇ ਆ ਲੋਕੀ। ਫਲੱਡਾਂ 'ਚ ਆਪਾਂ ਨੇ ਦੇਖਿਆ ਹੈ ਕਿ ਜਾਤਾਂ ਪਾਤਾਂ ਧਰਮਾਂ ਤੋਂ ਉੱਪਰ ਉੱਠ ਕੇ ਲੋਕਾਂ ਨੇ ਜਿੱਦਾਂ ਸੇਵਾ ਕੀਤੀ ਹੈ। ਬਾਕੀ ਸਾਡੇ ਮਿਊਜ਼ਿਕ ਇੰਡਸਟਰੀ ਵੀ ਬਹੁਤ ਅੱਛੀ ਹੈ, ਬੜੇ ਅੱਛੇ ਇਹਦੇ 'ਚ ਜ਼ਿਆਦਾਤਰ ਅੱਛੇ ਇਨਸਾਨ ਨੇ, ਅੱਛੇ ਆਰਟਿਸਟ ਨੇ। ਜਦੋਂ ਫਲੱਡ ਆਇਆ ਸੀ ਮੈਂ ਸੇਵਾ ਦੇ ਵਿੱਚ ਸੀਗਾ, ਬਾਈ ਦਾ ਰਾਜਵੀਰ ਦਾ ਮੈਨੂੰ ਮੈਸੇਜ ਆਇਆ ਕਿ ਕੋਈ ਵੀ ਲੋੜ ਹੈਲਪ ਚਾਹੀਦੀ ਹੈ ਮੈਨੂੰ ਦੱਸ ਦੀ। ਤਕਰੀਬਨ ਸਾਰੇ ਆਰਟਿਸਟਾਂ ਨੇ ਮੈਨੂੰ ਅਪਰੋਚ ਕੀਤਾ ਕਿ ਬਾਈ ਤੂੰ ਗਰਾਊਂਡ ਜ਼ੀਰੋ 'ਤੇ ਹੈ, ਕੋਈ ਹੈਲਪ ਦੀ ਲੋੜ ਹੋਈ ਸਾਨੂੰ ਦੱਸ ਦੇ। ਤਾਂ ਬੜਾ ਸਾਨੂੰ ਦੁੱਖ ਲੱਗਦਾ ਹੈ। ਹੁਣ ਵੀ ਫਲੱਡਾਂ ਦੇ ਵਿੱਚ, ਕਿਸਾਨੀ ਅੰਦੋਲਨ ਦੇ ਵਿੱਚ ਸਾਰੀ ਮਿਊਜ਼ਿਕ ਇੰਡਸਟਰੀ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਮੈਨੂੰ ਯਾਦ ਹੈ ਕੁੰਡਲੀ ਬਾਰਡਰ 'ਤੇ ਮੈਂ, ਰਾਜਵੀਰ ਬਾਈ, ਕਨਵਰ ਗਰੇਵਾਲ ਇਕੱਠੇ ਝਾੜੂ ਲਾਉਂਦੇ ਰਹੇ ਹਾਂ, ਉੱਥੇ ਲੰਗਰਾਂ ਦੀ ਸੇਵਾ ਕਰਦੇ ਰਹੇ ਹਾਂ ਇੱਕ ਸਾਲ। ਔਰ ਜੇ ਲਾਈਵ ਗਾਇਕੀ ਦੀ ਗੱਲ ਕਰੀਏ ਤਾਂ ਪੰਜ ਚਾਰ ਆਰਟਿਸਟ ਹੀ ਨੇ ਪੂਰੀ ਇੰਡਸਟਰੀ ਦੇ ਵਿੱਚ, ਇਹਨਾਂ ਦਾ ਅਖਾੜਾ ਬਾ ਕਮਾਲ ਹੁੰਦਾ ਹੈ। Punjabi ਪਹਿਰਾਵੇ ਨੂੰ ਔਰ ਸਾਫ ਸੁਥਰੀ ਗਾਇਕੀ, ਤੇ ਆਪਾਂ ਤੇ ਦੁਆ ਕਰਦੇ ਹਾਂ, ਉਹ ਚੌਵੀ ਘੰਟੇ ਹੱਸਦਾ ਵਸਦਾ ਚਿਹਰਾ ਇਹਨਾਂ ਦਾ, ਰੀਲਾਂ ਤੇ ਸਟੋਰੀਆਂ ਤੇ ਦੇਖਦੇ ਰਹਿੰਦੇ ਹਾਂ, ਸੱਚੇ ਪਾਤਸ਼ਾਹ ਉਹ ਸਮਾਈਲ ਸਾਨੂੰ ਦੁਬਾਰੇ ਨਜ਼ਰ ਆਵੇ।
ਜੇ ਆਪਾਂ ਗੱਲ ਕਰੀਏ ਤੇ ਤੁਸੀਂ ਦੱਸ ਰਹੇ ਹੋ ਕਿ ਸੇਵਾ ਦੇ ਵਿੱਚ ਵੀ ਉਹ ਅੱਗੇ ਰਹੇ ਨੇ ਤੇ ਸ਼ਾਇਦ ਉਸ ਉਹੀ ਸੇਵਾ ਅੱਜ ਉਹਨਾਂ ਦੀ ਜੋ ਕਿ ਇੰਪਰੂਵਮੈਂਟ ਹੋ ਰਹੀ ਹੈ, ਉਹੀ ਅੱਜ ਕੰਮ ਆ ਰਹੀ ਹੈ।
ਹਾਂਜੀ, ਆਪਾਂ ਤਾਂ ਦੁਆ ਕਰਦੇ ਹਾਂ ਕਿ ਇੱਦਾਂ ਦੇ, ਕਿਉਂਕਿ ਇਕੱਲੇ ਇਮੋਸ਼ਨਲੀ ਨਹੀਂ, ਜਿੱਦਾਂ ਫੈਮਿਲੀ ਨੂੰ ਦੁੱਖ ਹੈ, ਸਾਨੂੰ ਸਾਰਿਆਂ ਨੂੰ ਹੈ।
ਇੱਕ ਸੈਲੀਬ੍ਰਿਟੀ ਜਦੋਂ ਭੀੜ ਪੈਂਦੀ ਆ ਉਹਦੇ ਤੇ, Punjab ਦੀ ਇਕੋਨਮੀ ਇਫੈਕਟ ਹੁੰਦੀ ਆ ਉਹਦੇ ਨਾਲ, ਇੱਕ ਆਰਟਿਸਟ ਦੇ ਨਾਲ। ਇਹਦੇ ਨਾਲ ਅ, ਘੱਟ ਤੋਂ ਘੱਟ ਪੈਂਤੀ ਚਾਲੀ ਪਰਿਵਾਰ ਨੇ। ਜਿੱਦਾਂ ਆਪਾਂ ਲਾਈਵ ਸ਼ੋਅ ਕਰਨ ਜਾਂਦੇ ਆ, ਸਾਡੇ ਨਾਲ ਸੱਤ ਅੱਠ ਤਾਂ ਸਾਊਂਡ ਵਾਲੇ, ਬਾਰਾਂ ਤੇਰਾਂ ਬੰਦਿਆਂ ਦਾ live band, anchor, manager, security ਵਾਲੇ ਮੁੰਡੇ, ਨਾਲ ਵਾਲੇ ਮੁੰਡੇ, ਹੈ ਨਾ, ਕਿੰਨੇ ਲੋਕਾਂ ਦਾ ਰੁਜ਼ਗਾਰ ਜੁੜਿਆ ਹੁੰਦਾ। ਹੁਣ ਕੋਈ ਵੀ ਕਲਾਕਾਰ ਆ, ਸਪੈਸ਼ਲੀ ਜਿਹੜਾ ਲਾਈਵ ਆਰਟਿਸਟ ਹੈ, ਉਹਦੇ ਨਾਲ ਮਿਊਜ਼ਿਕ ਡਾਇਰੈਕਟਰ, ਮਿਊਜ਼ਿਕ ਡਾਇਰੈਕਟਰ ਦੇ ਨਾਲ ਰਿਕਾਰਡਿੰਗ ਸਿਸਟਮ ਸਾਰਾ, mastering, mixing, audio video studios, ਤਾਂ ਬਹੁਤ ਵੱਡੀ ਇਕੋਨਮੀ ਇਫੈਕਟ ਹੁੰਦੀ ਹੈ ਇੱਕ ਕਲਾਕਾਰ ਦੇ ਨਾਲ, ਕਈ ਪਰਿਵਾਰ ਇਫੈਕਟ ਹੁੰਦੇ ਆ। ਤੇ ਆਪਾਂ ਸਾਰੇ ਦੁਆ ਕਰ ਰਹੇ ਹਾਂ ਔਰ ਗਲਤ ਅਫਵਾਹਾਂ ਨਾ ਫੈਲਾਓ। ਮੈਂ ਦੁਬਾਰੇ ਰਿਕੁਐਸਟ ਕਰਦਾ ਸਾਰਿਆਂ ਨੂੰ ਕਿ ਕਿਸੇ ਦਾ ਮਜ਼ਾਕ ਨਾ ਆਪਾਂ ਬਣਾਈਏ। ਆਪਾਂ ਅਰਦਾਸ ਕਰੀਏ ਕਿ ਦੁਬਾਰੇ ਬਾਈ ਦਾ ਹੱਸਦਾ ਸਮਾਈਲ ਵਾਲਾ ਚਿਹਰਾ, ਖਾੜੇ ਲਾਉਣ ਵਾਲਾ ਚਿਹਰਾ ਸਾਨੂੰ ਨਜ਼ਰ ਆਵੇ।
ਉਹਨਾਂ ਦੇ ਪ੍ਰਸ਼ੰਸਕਾਂ ਨੂੰ ਕੀ ਕਹਿਣਾ ਚਾਹੋਗੇ?
ਪ੍ਰਸ਼ੰਸਕ ਤਾਂ ਸਾਰੇ ਦੁਆ ਕਰ ਰਹੇ ਨੇ ਔਰ ਆਪਾਂ ਰਲ ਕੇ ਹੋਰ ਦੁਆ ਕਰੀਏ ਔਰ ਕੋਈ ਗਲਤ ਅਫਵਾਹ ਨਾ ਫੈਲਾਈਏ ਬਿਨਾਂ ਕਨਫਰਮੇਸ਼ਨ ਤੋਂ, ਕਿਉਂਕਿ ਜਿਹੜੇ ਪਰਿਵਾਰ ਤੇ ਬੀਤਦੀ ਹੈ ਉਹਨੂੰ ਹੀ ਪਤਾ ਹੁੰਦਾ ਜੀ।
ਉਹਨਾਂ ਦਾ ਹਾਲ ਹੀ ਦੇ ਵਿੱਚ ਪਿਤਾ ਜੀ ਦਾ ਵੀ ਜੋ ਕਿ ਦੇਹਾਂਤ ਹੋਇਆ ਸੀਗਾ ਕੁਝ ਸਮਾਂ ਪਹਿਲਾਂ ਹੀ, ਤੇ ਅ, ਜੇ ਗੱਲ ਕਰੀਏ ਤੇ ਮਾਂ, ਉਹਨਾਂ ਦੀ ਮਾਤਾ ਜੀ ਤੇ ਬੱਚਿਆਂ ਤੇ ਉਹਨਾਂ ਦੀ ਪਤਨੀ ਨੂੰ ਬਹੁਤ ਇਫੈਕਟ ਪੈਂਦਾ ਆ ਜਦੋਂ ਕਿ ਉਹ ਇਹੋ ਜਿਹੀ ਖਬਰਾਂ ਦੇਖਦੇ ਨੇ, ਜਾਂ ਉਹਨਾਂ ਦੇ ਜਿਹੜੇ ਰਿਸ਼ਤੇਦਾਰ ਬਾਹਰ ਬੈਠੇ ਨੇ, ਜਦੋਂ ਉਹ ਇਹੋ ਜਿਹੀ ਖਬਰਾਂ ਦੇਖ ਰਹੇ ਜਿਹੜੀ ਝੂਠੀ ਅਫਵਾਹ ਫੈਲਾਈਆਂ ਜਾ ਰਹੀਆਂ ਨੇ, ਉਹਨਾਂ ਨੂੰ ਬੜਾ ਦੁੱਖ ਲੱਗਦਾ ਹੈ ਤੇ ਉਹ ਜਿਹੜੇ ਕਿ ਚਿੰਤਾ ਦੇ ਵਿੱਚ ਆ ਜਾਂਦੇ।
ਮੈਨੂੰ ਯਾਦ ਹੈ ਲਾਸਟ ਇੱਕ ਪ੍ਰੋਗਰਾਮ ਤੇ ਇਹਨਾਂ ਦੇ ਮਾਤਾ ਜੀ ਮੈਨੂੰ ਮਿਲੇ ਸੀ। ਮੈਂ ਵਿਆਹ 'ਚ ਪ੍ਰੋਗਰਾਮ 'ਚ ਸੀਗਾ ਤੇ ਮਾਤਾ ਜੀ ਆ ਕੇ ਮੈਨੂੰ ਸਟੇਜ ਤੇ ਪੈਸੇ ਦੇ ਕੇ ਗਏ, ਨਾਲੇ ਕਹਿੰਦੇ, ਪੁੱਤਰ ਮੇਰੇ ਬੇਟੇ ਵਾਂਗੂ ਬਹੁਤ ਲਾਈਵ ਤੂੰ ਵਧੀਆ ਗਾਉਣਾ। ਤੇ ਮੈਂ ਕਿਹਾ ਸੀ, ਮਾਂ, ਵੀ ਤੁਸੀਂ ਜਿਹੜਾ ਹੀਰਾ ਪੁੱਤ ਜੰਮਿਆ ਉੱਥੇ, ਹੈ ਨਾ, ਵੀ ਸਾਨੂੰ ਪ੍ਰਾਊਡ ਹੈ ਤੁਹਾਡੇ ਤੇ। ਤੇ ਉਹ ਪਰਿਵਾਰ ਤਾਂ ਦੁਖੀ ਹੁੰਦਾ ਹੀ ਹੈ ਜਿੱਦਾਂ ਕੋਈ ਗਲਤ ਫੋਟੋਆਂ ਪਾਉਂਦੇ ਆ, ਤੇ ਸਪੈਸ਼ਲੀ ਮਾਤਾ ਜੀ ਤੇ। ਪਿੱਛੇ ਜੀ ਫਾਦਰ ਸਾਹਿਬ ਜਦੋਂ ਐਕਸਪਾਇਰ ਹੋਏ ਹੈ ਤੇ ਮੈਂ ਕਾਫੀ ਟਾਈਮ ਬਾਈ ਨਾਲ ਸਪੈਂਡ ਕੀਤਾ, ਤੇ ਮੈਨੂੰ ਕਹਿੰਦੇ ਵੀ ਮੇਰੇ ਫਾਦਰ ਸਾਹਿਬ ਦਾਰੂ ਪੀਣ ਕਰਕੇ ਗਏ ਹੈ।
ਮੈਂ ਵੀ ਇਹ ਕਹਿਣਾ ਚਾਹੂੰਗੀ ਕਿ ਝੂਠੀਆਂ ਅਫਵਾਹ ਨਾ ਫੈਲਾਈਆਂ ਜਾਣ, ਜਿਹੜੇ ਕਿ ਟੀਆਰਪੀ ਲਈ, ਵਿਊਜ਼ ਲਈ ਇਹੋ ਜਿਹਾ ਕੰਮ ਕਰ ਰਹੇ ਨੇ, ਨਾ ਕਰੋ, ਕਿਉਂਕਿ ਜੋ ਕਿ ਗੱਲ ਕਰੀਏ ਤਾਂ ਉਹਨਾਂ ਦੇ ਪਰਿਵਾਰ ਦੀ ਜੇ ਗੱਲ ਕਰੀਏ ਤਾਂ ਸਾਡੀ ਗੱਲ ਕਰੀਏ, ਸਾਨੂੰ ਸਾਰਿਆਂ ਨੂੰ ਦਿਲੋਂ ਦੁੱਖ ਆ ਕਿ ਉਹ ਇਹੋ ਜਿਹੀ ਹਾਲਤ ਦੇ ਵਿੱਚ ਨੇ, ਤੇ ਆਪਾਂ ਸਿਰਫ ਇੱਕ ਆਪਣੇ ਟੀਆਰਪੀ ਦੇ ਲਈ, ਸਿਰਫ ਇੱਕ ਵਿਊਜ਼ ਲਈ ਇਹੋ ਜਿਹਾ ਕੰਮ ਕਰਨਾ ਬੜਾ ਸ਼ਰਮਨਾਕ।